ਉਹ ਮੈਂ ਕਹਿੰਦਾ ਡਾਈ ਮੈਡਮ। ਚੱਲ ਇੱਕ ਹੱਥ ਤੇ ਮਾਰ ਲਓ। ਨੂਣ ਮਿਰਚ। और ये ब्रदरहुड प्यार जाग चुका है।
Hello guys.
ਹੁਣ ਦਿਖਦਾ ਤੈਨੂੰ? ਦੇਖ। ਤੈਨੂੰ ਦਿਖਦਾ?
ਨਹੀਂ।
ਪਹਿਲਾਂ ਛੁੱਟੀਆਂ ਹੋ ਗਈਆਂ ਨਾ ਤੁਹਾਨੂੰ ਦੋਵਾਂ ਨੂੰ?
ਹਾਂਜੀ।
ਚੱਲ ਫਿਰ ਸਹੀ ਆ ਹਨਾ। ਤੇ ਆਪਾਂ ਹੁਣ ਮਾੜਾ ਇੰਟਰੋ ਕਰ ਦਈਏ ਹਨਾ।
ਹਾਂਜੀ।
ਤੇ ਆਪਣਾ ਵਲੌਗ ਵੇਖ ਰਹੇ ਸਾਰਿਆਂ ਨੂੰ ਜੀ, ਮਾਵਾਂ, ਭੈਣਾਂ, ਬਜ਼ੁਰਗਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ ਘਰ ਤੋਂ। ਤੇ ਆਪਾਂ ਡੇਲੀ ਵਲੌਗ ਚੈਲੰਜ ਲਿਆ ਵਾ ਤੇ ਹੁਣ ਡੇਲੀ ਇੱਕ ਵੀਡੀਓ ਅਪਲੋਡ ਕਰਿਆ ਕਰਨੀ ਆਪਾਂ। ਤੇ ਕਬੀਰ ਛੁੱਟੀਆਂ ਹੋ ਗਈਆਂ, ਹੁਨਰ ਛੁੱਟੀਆਂ ਹੋ ਗਈਆਂ, ਠੀਕ ਹੈ ਜੀ। ਤੇ ਕੀ ਕਰਨਾ ਅੱਜ ਆਪਾਂ?
ਨੂਣ ਮਿਰਚ ਖੇਡਣਾ।
ਹੈਂ? ਨੂਣ ਮਿਰਚ ਖੇਡਣਾ। ਸਪੈਸ਼ਲ ਡਿਮਾਂਡ, ਨੂਣ ਮਿਰਚ ਖੇਡਣਾ। ਨਹੀਂ, ਚਿੜੀ ਉੱਡ। ਚਿੜੀ ਉੱਡ ਕਾਂ ਉੱਡ ਖੇਡਣਾ, ਠੀਕ ਹੈ ਕਬੀਰ? ਹੁਨਰ?
ਜਿਹਨੇ ਗਲਤ ਉਡਾਇਆ ਉਹਦੇ ਪੈਣਗੀਆਂ।
ਉਹਦੇ ਵੱਜਣਗੀਆਂ, ਠੀਕ ਹੈ ਕਬੀਰ, ਮਨਜ਼ੂਰ ਆ ਤੈਨੂੰ? ਜਿਹਨੇ ਗਲਤ ਉਡਾਇਆ ਉਹਦੇ ਕੀ ਹੋਣਾ?
ਵੱਜਣਗੀਆਂ।
ਕੀ ਵੱਜਣਗੀਆਂ? ਹਾਂ, ਏਦਾਂ ਵੱਜਣਗੀਆਂ, ਠੀਕ ਆ। ਤੇ ਕਰੀਏ ਸ਼ੁਰੂ ਫਿਰ? ਆ ਜਾਓ ਫਿਰ, ਲੱਗ ਜੂ ਪਤਾ ਅੱਜ।
ਇੱਥੇ ਆਓ।
ਓਏ, ਲੜ ਕੇ ਵੇਖਣਾ ਈ? ਚਲ ਆ ਜਾਓ, ਇੱਥੇ ਆਓ ਯਾਰ, ਥੱਲੇ ਆ ਜਾਓ, ਥੱਲੇ ਵਾਹਵਾ ਸਵਾਦ ਆਊਗਾ ਚਿੜੀ ਉੱਡ ਕਾਂ ਉੱਡ ਦਾ। ਲਓ ਜੀ, ਬੰਦੇ ਸਾਰੇ ਬੈਠ ਚੁੱਕੇ ਆ ਚਿੜੀ ਉੱਡ ਕਾਂ ਉੱਡ ਖੇਡਣ ਲਈ। ਰੈਡੀ? ਰੈਡੀ? ਹੱਥ ਖੜਾ ਕਰਕੇ ਦੱਸ। ਹਾਂ ਬਈ, ਰੈਡੀ? ਮੈਂ ਵੀ ਰੈਡੀ। ਠੀਕ ਆ, ਕਰੀਏ ਸ਼ੁਰੂ ਫਿਰ? ਰੱਖੋ ਹੱਥ ਫਿਰ। ਚੱਲ।
ਚਿੜੀ ਉੱਡ।
ਮੈਂ ਉਡਾਊਂਗਾ ਯਾਰ, ਮੈਂ ਉਡਾਊਂਗਾ, ਤੁਸੀਂ ਐਵੇਂ ਉਡਾਈ ਜਾਂਦੇ ਆ, ਹੱਦ ਹੋ ਗਈ। ਮੈਂ ਉਡਾਊਂਗਾ, I'm a senior. ਚਿੜੀ ਉੱਡ।
ਉੱਡ। ਉੱਡ।
ਤੇਰੀ ਚਿੜੀ ਲੇਟ ਕਾਹਤੋਂ ਉੱਡਦੀ ਆ? ਟਾਈਮ ਨਾਲ ਉਡਾਇਆ ਕਰ ਚਿੜੀ ਆਪਦੀ, ਤੇਰੇ ਵੱਜ ਜਾਣੀ ਈ। ਸੁਣ ਗਈ ਗੱਲ? ਨਹੀਂ ਨਹੀਂ, ਓਏ ਵੀਡੀਓ ਸ਼ੂਟ ਕਰਦੇ ਆ, ਰੁੱਸਣਾ ਨਹੀਂ, ਵੀਡੀਓ ਬਣਾਉਂਦੇ ਆ ਹਾਸੇ ਵਾਲੀ। ਓਏ ਹਾਸੇ ਵਾਲੀ ਵੀਡੀਓ। ਓਏ, ਉਹ ਬੰਦੇ, ਉਹ ਭਰਾਵਾ, ਉਹ ਬੰਦਾ ਰੁੱਸ ਗਿਆ। ਓਏ, ਉਹ ਵੀਡੀਓ ਸ਼ੂਟ ਕਰਦੇ ਆ, ਉਹ ਵੀਡੀਓ ਸ਼ੂਟ। ਲਓ ਜੀ, ਬੰਦਾ ਮਨਾ ਕੇ ਤੇ ਦੁਬਾਰਾ ਬਹਿ ਗਿਆ ਚਿੜੀ ਉੱਡ ਖੇਡਣ ਲਈ। ਤੇ ਕਰੀਏ ਸ਼ੁਰੂ? ਕਬੀਰ ਕਰੀਏ? ਓਏ, ਕੋਈ ਨਾ, ਚਲੋ। ਚਿੜੀ ਉੱਡ।
ਉੱਡ।
ਉਹ ਉਡਾ ਲਾ ਯਾਰ, ਉਡਾ ਚਿੜੀ।
ਕਿਆ ਉੱਡ?
ਯਾਰ ਕਬੀਰ।
ਉੱਡ।
ਕਾਂ ਉੱਡ।
ਉੱਡ।
ਕਬੀਰ, ਕਾਂ ਉਡਾ ਯਾਰ। ਉੱਡ।
ਚੱਲ ਉਡਾ। ਚੱਲ ਹੁਣ ਤੂੰ ਉਡਾ। ਚਿੜੀ ਉੱਡ।
ਉੱਡ।
ਕਾਂ ਉੱਡ।
ਉੱਡ।
ਜਹਾਜ਼ ਉੱਡ।
ਨਹੀਂ ਉਡਾਇਆ।
ਉੱਡ। ਜਹਾਜ਼ ਉੱਡਦਾ ਹੀ ਆ। ਨਹੀਂ ਉੱਡਦਾ ਜਹਾਜ਼? ਤੂੰ ਉਡਾਇਆ ਨਹੀਂ ਪੁੱਤ। ਆ ਜਾ ਹੁਣ, ਹੱਥ ਕਰ ਲਾ।
ਅਨੇਕ
ਹੱਥ ਕਰ ਲਾ, ਚੁੱਪ ਕਰਕੇ ਹੱਥ ਕਰ ਲਾ।
ਅਨੇਕ ਜਾਂ ਪੰਜ ਪਹਿਲਾਂ ਪੁੱਛ।
ਓਏ, ਉਹ ਨਹੀਂ ਮੈਂ ਪੁੱਛਣਾ ਤੈਨੂੰ, ਹੱਥ ਕਰ ਲਾ ਚੁੱਪ ਕਰਕੇ। ਨੂਣ, ਮਿਰਚ, ਵੱਜ ਗਈ, ਵੱਜ ਗਈ, ਵੱਜ ਗਈ, ਵੱਜ ਗਈ। ਨੂਣ, ਮਿਰਚ, ਮਸਾਲਾ, ਵੱਜ ਗਈ, ਵੱਜ ਗਈ, ਵੱਜ ਗਈ। ਨੂਣ, ਮਿਰਚ, ਫੜ ਕੇ ਰੱਖ ਵੀਰ, ਫੜ ਕੇ ਵੀਰ, ਫੜ ਕੇ ਰੱਖ ਹੱਥ ਚੱਲ, हाँ।
ਬਈ ਫਿਰ ਚੀਟਿੰਗ ਹੁੰਦੀ ਆ।
ओ, और ये ब्रदरहुड, प्यार जाग चुका है। प्यार।
ਥੋੜੀ ਬੋਲੀਏ। ਹੱਥ
ਹੱਥ। ਅੱਛਾ, ਪਿਆਰ ਪਿਊਰ ਕੋਈ ਨਹੀਂ ਜਾਗਿਆ ਹੁੰਦੇ, ਹੱਥ ਫੜਦਾ ਹੈ। ਲਿਆ, ਆ ਚੱਕ, ਆ ਜਾ, ਆ ਜਾ, ਆ ਜਾ, ਨੂਣ ਮਿਰਚ, ਆ ਜਾ, ਆ ਜਾ, ਆ ਜਾ, ਆ ਜਾ। ਥੱਲੇ ਰੱਖ ਯਾਰ ਸਹੀ ਤਰ੍ਹਾਂ।
ਵਾਲੇ ਤੋਂ ਬੈਠਣਾ ਬੜਾ ਮੁਸ਼ਕਿਲ ਆ।
ਸਹੀ ਤਰ੍ਹਾਂ, ਸਹੀ ਤਰ੍ਹਾਂ ਹੱਥ ਕਰ, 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 ਕਰ। ਆ ਚੱਕ। ਚੱਲ ਦੁਬਾਰਾ, ਮਾਫ ਕੀਤਾ ਇੱਕ ਵਾਰੀ ਤੈਨੂੰ। ਆ ਜਾ ਕਬੀਰ, ਰੱਖ। ਚਿੜੀ ਉੱਡ।
ਉੱਡ।
ਕਾਂ ਉੱਡ।
ਉੱਡ।
ਕਬੂਤਰ ਉੱਡ।
ਉੱਡ।
ਮੈਡਮ ਉੱਡ। ਉਹ ਮੈਂ ਕਿਹੜਾ ਉਡਾਈ ਮੈਡਮ? ਚੱਲ ਇੱਕ ਹੱਥ ਤੇ ਮਾਰ ਲੋ। ਓਏ, ਨੂਣ ਮਿਰਚ ਤਾਂ ਕਰ ਲੈ ਯਾਰ।
ਨੂਣ ਮਿਰਚ ਦਾ।
ਓਏ।
ਚਾਚੂ ਨੂੰ ਚਾਚੂ ਬੈਠੋ।
ਹਾਂ।
ਚਾਚੂ ਬੈਠੋ।
ਉਹ ਕਿੱਧਰ ਭੱਜ ਗਿਆ ਹੁਣ? ਉਹ ਡਰ ਗਿਆ ਆਪਣੇ ਤੋਂ। ਜਾ ਉਹਨੂੰ ਸੱਦ ਕੇ ਲਿਆ।